ਕੇ ਮੂਸੇਵਾਲ ਸਾਹਿਬ ਜਿਹੜੇ ਸਾਡੇ ਸ਼ਹੀਦ ਕੀਤੇ ਗਏ ਐ ਸਰਕਾਰ ਨੇ ਗੈਂਗਸਟਰਾਂ ਦੇ ਰਾਹੀਂ ਤੇ ਮੇਰੇ ਬਹੁਤ ਕਰੀਬ ਸੀਗੇ ਤੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਉਹ ਮੇਰੀ ਅੰਗਦਾਦ ਵੀ ਕਰਦੇ ਸੀਗੇ ਔਰ ਕਰਨਕ ਚਾਹਦੇ ਸੀਗੇ ਅੱਜ ਮੈਨੂੰ ਬੜੀ ਹਰਾਨੀ ਹੋਈ ਐ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਅਮਦਦ ਕਰਦਾ ਜੋ ਸਰਦਾਰ ਬਲਕਾਰ ਸਿੰਘ ਨੇ ਕਾਂਗਰਸ ਨੂੰ ਅਮਦਦ ਦੇ ਦੀ ਗੱਲ ਕੀਤੀ ਹੈ ਮੇਰਾ ਦਿਲ ਵੀ ਇਕੱਠਾ ਹੋ ਗਿਆ ਮੇਰਾ ਮਨ ਵੀ ਢੇਡੇ ਕੰਢੀ ਜਾਂਦਾ ਹੈ ਤੇ ਮੈਂ ਆਪਣੇ ਆਪ ਨੂੰ ਸਮਝਾ ਨਹੀਂ ਸਕਦਾ ਕਿ ਐਡੇ ਤਖੜੇ ਸਿੱਖ ਜਿਨ੍ਹਾਂ ਨੇ ਆਪ ਜ਼ੁਲਮ ਦਾ ਸਾਹਮਣਾ ਕੀਤਾ ਹੋਵੇ ਤੇ ਆਪਣੇ ਕਾਤਲਾਂ ਦੀ ਤਾਰੀਫ਼ ਕਰਨ ਤਾਰੀਫ਼ ਕਰਕੇ ਉਹਨਾਂ ਨੂੰ ਵੋਟਾਂ ਕੌਣ ਤੇ ਇਹ ਜੇ ਉਮੀਦਵਾਰਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣ ਜਿੱਥੇ ਸਾਡੀ ਤਕਦੀਰ ਦਾ ਫੈਸਲਾ ਹੋਣਾ ਹੈ ਸੋ ਮੇਰਾ ਮਨ ਅੱਜ ਕਾਫੀ ਖਰਾਬ ਹੋਇਆ ਹੋਇਆ ਹੈ ਥੋੜਾ ਬੰਦ ਰਿਹਾ ਹੋਇਆ ਮੈਨੂੰ ਸੋਚਣਾ ਚਾਹੀਦਾ ਸੀ ਕਿ ਮੈਂ ਇਹੋ ਜਿਹਾ ਪ੍ਰੈਸ ਦੇ ਅੱਗੇ ਬੋਲਣਾ ਕਿ ਨਾ ਬੋਲਿਆ ਪਰ ਜਿਹੜੀ ਮੇਰੀ ਜ਼ਮੀਰ ਹੈ ਉਹਨੇ ਕਿਹਾ ਕਿ ਤੈਨੂੰ ਬੋਲਣਾ ਪਊਗਾ ਜੇ ਤੂੰ ਪਾਰਲੀਮੈਂਟ ਦੇ ਵਿੱਚ ਬੋਲੇ ਤੇ ਅੱਜ ਸਰ ਬਲਕੌਰ ਸਿੰਘ ਮੋਸੇਵਾਲ ਸਾਹਿਬ ਦੇ ਪਿਤਾ ਕਾਂਗਰਸ ਦੀ ਮਦਦ ਕਰਦੇ ਆ ਜਿਸ ਨੇ ਸਾਡੀ ਨਸਲਪੁਰਸ਼ੀ ਕੀਤੀ ਹੈ ਜਿਸ ਨੇ ਸਾਡੀ ਵੈਂਟਨਿਜ਼ਮ ਕੀਤੀ ਹੈ ਜਿਸ ਨੇ ਸਾਡੀ ਮੈਂਬਰਸਾਈਡ ਕੀਤੀ ਹੈ ਜਿਸ ਨੇ ਸਾਡੀ ਰਿਲੀਜੀਅਸ ਸਾਈਡ ਕੀਤੀ ਹੈ ਉਸ ਦੇ ਹੱਕ ਦੇ ਵਿੱਚ ਬੋਲਣਾ ਮੈਂ ਸਮਝਦਾ ਹੈ ਕਿ ਮੇਰੀ ਕੌਮ ਸਿੱਖ ਨੂੰ ਅੱਜ ਸ਼ਰਮ ਦਾ ਦਿਨ ਸਹਿਣਾ ਪੈ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਿਮਰਨਜੀਤ ਸਿੰਘ ਮਾਣ ਅੰਤ ਤੋਂ ਦਾਸ ਅੱਜ ਮਲੇਰਕੋਟਲੇ ਦੇ ਹਲਕੇ ਤੋਂ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦਾ ਹੈ ਜੋ ਸਿੱਖ ਕੌਮ ਦੇ ਵਿਸ਼ੇ ਦੇ ਉੱਤੇ ਹੈਗੀ ਹੈ ਮੈਂ ਟੀਵੀ ਤੇ ਵਿੱਚ ਦੇਖਿਆ ਕਿ ਮਹੂਸੇਵਾਲ ਸਾਹਿਬ ਜਿਹੜੇ ਸਾਡੇ ਸ਼ਹੀਦ ਕੀਤੇ ਗਏ ਹੈ ਸਰਕਾਰ ਨੇ ਗੈਂਗਸਟਰਾਂ ਦੇ ਰਾਹੀਂ ਤੇ ਮੇਰੇ ਬਹੁਤ ਕਰੀਬ ਸੀਗੇ ਤੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਉਹ ਮੇਰੀ ਅੰਦਾਜ਼ ਵੀ ਕਰਦੇ ਸੀਗੇ ਔਰ ਕਰਨਾ ਚਾਹੁੰਦੇ ਸੀਗੇ ਇੱਕ ਦਿਨ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਕਿ ਮਾਨ ਸਾਹਿਬ ਤੁਸੀਂ ਮੈਨੂੰ ਕਦੋਂ ਮਿਲਣਾ ਹੋਗੇ ਮੈਂ ਜਵਾਬ ਦਿੱਤਾ ਕਿ ਮੈਂ ਸਾਰਾ ਸਭ ਛੇਤੀ ਆਉਂਗਾ ਫਿਰ ਜਿੱਦਣ ਉਹਨਾਂ ਦਾ ਸੰਸਕਾਰ ਸੀਗਾ ਜਿਹੜੇ ਖੇਤਾਂ ਦੇ ਵਿੱਚ ਸੰਸਕਾਰ ਕੀਤਾ ਗਿਆ ਜਿਹੜੀ ਜਗ੍ਹਾ ਦੇ ਉੱਤੇ ਲੱਕੜਾਂ ਲਾਈਆਂ ਗਈਆਂ ਉਹਨਾਂ ਦਾ ਸਰੀਰ ਰੱਖਿਆ ਗਿਆ ਮੈਂ ਕਿਹਾ ਮੂਸੇਵਾਲ ਮੈਂ ਤਾਂ ਤੇਰੇ ਕੋਲ ਆ ਗਿਆ ਪਰ ਤੂੰ ਚਲੇ ਗਿਆ ਸੋ ਮੈਨੂੰ ਅੱਜ ਬਹੁਤ ਸਤਿਮਾਂ ਲੱਗਿਆ ਕਿ ਮੂਸੇਵਾਲ ਸਾਹਿਬ ਦੇ ਬਜ਼ੁਰਗ ਸਰਦਾਰ ਬਲਕੌਰ ਸਿੰਘ ਜਿਨ੍ਹਾਂ ਨੇ ਫੌਜ ਦੀ ਸੇਵਾ ਕੀਤੀ ਹੈ ਤੇ ਆਮੜਕੌਰ ਦੇ ਵਿੱਚ ਸੀਗੇ ਸਾਰਿਆਂ ਨੂੰ ਚੇਤਾ ਹੋਣਾ ਚਾਹੀਦਾ ਇਹਨਾਂ ਦੇ ਜੀਵਨ ਦਾ ਕਿ ਜਿਹੜਾ ਪਹਿਲਾ ਟੈਂਕ ਫੋਰਸ ਦਾ ਲਦਾਖ ਕੇਆ ਹੈ ਇਸ ਸਰਦਾਰ ਬਲਕਾਰ ਸਿੰਘ ਨੇ ਆਪ ਹਵਾਈ ਜਹਾਜ਼ ਦੇ ਵਿੱਚ ਚੜ੍ਹਿਆ ਸੀਗਾ ਜੋ ਕਰਕੇ ਇਹੀ ਇਹੋ ਜੇ ਟੈਂਕ ਨੂੰ ਚਲਾਉਣ ਵਾਲੇ ਸੀਗੇ ਜਿਹੜੇ ਉਹ ਸਟੈਂਥ ਨੂੰ ਹਵਾਈ ਜਹਾਜ਼ ਉੱਤੇ ਚੜ੍ਹ ਸਕਦੇ ਸੀਗੇ। ਸੋ ਜਦਨ ਭੋਗ ਪਿਆ ਮੋਸਵਾਲ ਸਾਹਿਬ ਦਾ ਮੈਂ ਉਦਣ ਵੀ ਹਾਜ਼ਰੀ ਦਿੱਤੀ ਹੈ। ਉਸ ਤੋਂ ਪਹਿਲਾਂ ਮੋਸਵਾਲ ਸਾਹਿਬ ਜਿਹੜੇ ਸ਼ਹੀਦ ਹੋ ਗਏ ਸੀਗੇ। ਸਰਦਲ ਕੌਰ ਸਿੰਘ ਨੇ ਮੈਨੂੰ ਕਿਹਾ ਕਿ ਹੁਣ ਮੈਂ ਇਹਨਾਂ ਦਾ ਨਵਾਂ ਗੀਤ ਰੀਲੀਜ਼ ਕਰ ਰਹੇ ਹਨ ਤੇ ਜੇ ਮੈਂ ਇੱਕ ਹਫਤਾ ਤੁਹਾਡੇ ਇਲੈਕਸ਼ਨਾਂ ਤੋਂ ਪਹਿਲਾਂ ਇਸ ਨੂੰ ਰਿਲੀਜ਼ ਕਰ ਦਿੰਦਾ ਤੇ ਤੁਸੀਂ 2 ਲੱਖ ਤੋਂ ਉੱਤੇ ਵੋਟ ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਸੀਟ ਜਿੰਨੀ ਸੀਗੀ ਅੱਜ ਮੈਨੂੰ ਬੜੀ ਹਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਅਮਦਦ ਕਰਦਾ ਫਿਰ ਜਦੋਂ ਮੈਂ ਮੈਂ ਪਰਲਮੈਂਟ ਬਣ ਗਿਆ ਤੇ ਮੈਨੂੰ ਖਬਰਾਂ ਆਉਣ ਲੱਗ ਪਈਆਂ ਕਿ ਭਾਜਪਾ ਆਰਐਸਐਸ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਇਹਦੇ ਹੋਮ ਮਿਨਿਸਟਰ ਅਮਿਤ ਸ਼ਾਹ ਦੀ ਜੈ ਸ਼ੰਕਰ ਫੋਰਨ ਮਿਨਿਸਟਰ ਦੀ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡੋਇਲ ਤੇ ਰੌਤਾ ਮੁਖੀ ਤੇ ਸਾਬਕਾ ਮੁਖੀ ਰਾਇਲ ਦਾ ਗੋਇਲ ਹੈ ਮੇਰਾ ਖਿਆਲ ਤੁਨਾ ਉਹਨਾਂ ਨੇ ਪਾਲਸੀ ਬਣਾਈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ ਉਹਨਾਂ ਨੂੰ ਬੇਸ਼ੱਕ ਇੰਡੀਆ ਛੋਣ ਬੇਸ਼ੱਕ ਬਾਹਰ ਦੇ ਮੁਲਕਾਂ ਦੇ ਵਿੱਚ ਛੋਣ ਉਹਨਾਂ ਨੂੰ ਗੋਲੀ ਨਾਲ ਮਰਵਾਇਆ ਜਾਵੇ ਜਦੋਂ ਇਹੋ ਜਿਹੀ ਪਾਲਸੀ اختیار ਕਰ ਲਈ ਉਹਦੇ ਮੁਸੇਵਾਲ ਸਾਹਿਬ ਨੂੰ ਪਹਿਲੇ ਸੀਗੇ ਜਿੰਨਾਂ ਨੂੰ ਮਾਰਿਆ ਗਿਆ ਸਾਡੇ ਚੀਫ ਮਿਨਿਸਟਰ ਸਾਹਿਬ ਹੈ ਮਿਸਮਾਨ ਉਹਨਾਂ ਨੂੰ ਦਿੱਲੀ ਦੀ ਪੁਲਿਸ ਤੇ ਆਈਪੀ ਨੇ ਇਤਲਾਹ ਦਿੱਤੀ ਕਿ ਮੁਸੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਹੈ ਤੇ ਚੀਫ ਨਿਸ ਸਾਹਿਬ ਮਾਨ ਸਾਹਿਬ ਨੇ ਉਸ ਦਿਨ ਮუნਿਸਪਲ ਸਾਹਿਬ ਦੀ ਜਿਹੜੀ ਸਿਕਿਉਰਿਟੀ ਸੀ ਉਹਨੂੰ ਬਹੁਤ ਘਟਾਤਾ ਘਟਾਉਣ ਤੋਂ ਬਾਅਦ ਜਿਹੜੇ ਸਰਕਾਰ ਦੇ ਖਰੀਦੇ ਹੋਏ ਗੈਂਗਸਟਰ ਸੀਗੇ ਉਹਨਾਂ ਨੇ ਮუნਿਸਪਲ ਸਾਹਿਬ ਨੂੰ ਗੱਡੀ ਵਿੱਚ ਜਾਂਦੇ ਆ ਘੇਰ ਕੇ ਉਹਨਾਂ ਨੂੰ ਮਾਰ ਦਿੱਤਾ ਮੈਂ ਉਸ ਪਿੰਡ ਵੀ ਗਿਆ ਜਿੱਥੇ ਹੰਡਨ ਮਾਰੇ ਗਿਆ ਤੇ ਇਹਨਾਂ ਦੇ ਪਿਤਾ ਬਲਕੌਰ ਸਿੰਘ ਜੀ ਨੇ ਕਿਹਾ ਕਿ ਮੈਂ ਬਥੇਰਾ ਕਿਹਾ ਆਪਣੇ ਲੜਕੇ ਨੂੰ ਕਿ ਮੈਨੂੰ ਨਾਲ ਲੈ ਕੇ ਚੱਲ ਪਰ ਮੈਨੂੰ ਲੈ ਕੇ ਨਹੀਂ ਗਿਆ ਚਲੋ ਉਹ ਦਿਨ ਚਲੇ ਗਿਆ ਫਿਰ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ ਜਿਹੜੀਆਂ ਨਿਊਜ਼ ਆ ਰਹੀਆਂ ਸੀਗੀਆਂ ਇਸ ਪਾਲਿਸੀ ਦੀਆਂ ਕਿ ਸਿੱਖਾਂ ਨੂੰ ਮਾਰ ਦੇਣਾ ਤਾਂ ਮੈਂ ਫੇਡ ਪਾਰਲੀਮੈਂਟ ਦੇ ਵਿੱਚ ਇਕੱਲਾ ਮੈਂਬਰ ਸੀਗਾ 543 ਹੋਰ ਮੈਂਬਰ ਬੈਠੇ ਸੀਗੇ ਮੇਰਾ ਸਾਥੀ ਕੋਈ ਹੈ ਨਹੀਂ ਸੀਗਾ ਸਿੱਖ ਮੈਂਬਰ ਸੀਗੇ ਪਰ ਉਹ ਕਾਂਗਰਸ ਦੇ ਸੀਗੇ ਜਾਂ ਹੋਰ ਕਿਸੇ ਪਾਰਟੀ ਬੀਜੇਪੀ ਦੇ ਸੀਗੇ ਉਹਨਾਂ ਨੇ ਤਾਂ ਮੇਰਾ ਕੀ ਸਾਥ ਦੇਣਾ ਸੀਗਾ ਫੇਰ ਮੈਂ ਜਿਗਰਾ ਠਿੱਕਾ ਤੇ ਸਪੀਕਰ ਨੇ ਬਿਰਲੇ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮੈਨੂੰ ਬੋਲਣ ਨਾ ਦਵੇ ਪਰ ਮੈਂ ਉੱਥੇ ਐਲਾਨ ਕਰਤਾ ਕਿ ਸਰਕਾਰ ਨੇ ਕੈਂਡੀਡੇਟਾਂ ਦੇ ਵਿੱਚ ਸਿੱਖਾਂ ਨੂੰ ਕਤਲ ਕਰਾਇਆ ਨਿੱਜਾ ਸਾਹਿਬ ਨੂੰ ਮਰਕ ਸਾਹਿਬ ਨੂੰ ਸੁਖਦੂਲ ਸਿੰਘ ਨੂੰ ਬਰਤਾਨੀਆਂ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਲਖਬੀਰ ਸਿੰਘ ਰੋਡੇ ਨੂੰ ਤੇ ਇੰਡੀਆ ਦੇ ਵਿੱਚ ਹਰਿਆਣਾ ਦੇ ਵਿੱਚ ਟੱਕਰ ਮਰਵਾ ਕੇ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਜੇ ਜੋ ਮੈਂ ਇਹ ਕਿਹਾ ਉਹ ਤੋਂ ਬਾਅਦ ਬੀਬੀ ਸੋਨੀਆ ਗਾਂਧੀ ਜਿਹੜੇ ਲੀਡਰ ਐ ਕਾਂਗਰਸ ਦੇ ਉਹ ਪਾਰਲੀਮੈਂਟ ਦੀ ਅਗਲੀ ਸੀਟ ਤੇ ਬੈਠੇ ਸੀਗੇ ਤੇ ਮੈਂ ਉਹਨਾਂ ਦੇ ਨਾਲ ਜਾ ਕੇ ਬੈਠ ਗਿਆ ਮੈਂ ਕਿਹਾ ਮੈਨੂੰ ਕਸ਼ਮੀਰ ਦੇ ਸਾਬਕਾ ਚੀਫ ਮਿਨਿਸਟਰ ਸਾਹਿਬ ਫਰੂਬ ਅਬਦੁੱਲ ਨੇ ਦੱਸਿਆ ਕਿ ਕੈਨੇਡਾ ਦੇ ਵਿੱਚ ਹੋਰ ਸਰਕਾਰ ਨੇ ਕਤਲ ਕਰਾਤੇ ਐ ਤੇ ਮੈਂ ਬੀਬੀ ਸੋਨੀਆ ਗਾਂਧੀ ਨੂੰ ਕਿਹਾ ਕਿ ਤੁਸੀਂ ਆਪੋਜੀਸ਼ਨ ਦੇ ਲੀਡਰੋਂ ਤੁਸੀਂ ਬਿਆਨ ਦੇਣ ਨੂੰ ਤਿਆਰ ਹੋ ਪਾਰਲੀਮੈਂਟ ਦੇ ਵਿੱਚ ਕਿ ਸਿੱਖਾਂ ਨੂੰ ਇਸ ਤਰ੍ਹਾਂ ਬਾਹਰ ਦੇ ਮੁਲਕਾਂ ਦੇ ਵਿੱਚ ਸਰਕਾਰ ਨੇ ਕਤਲ ਕਰਾਇਆ ਬੀਪੀ ਸੋਨੀਆ ਗਾਂਧੀ ਕੰਦੇ ਹਾਂ ਮੈਂ ਕਰੂੰਗੀ ਪਰ ਬਾਤ ਵਿੱਚ ਜਦੋਂ ਮੈਂ ਕਾਂਗਰਸ ਦੇ ਲੀਡਰਾਂ ਨੂੰ ਪੁੱਛਿਆ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਸਿੱਖ ਸਰਕਾਰ ਨੇ ਮਰਵਾਏ ਹੈ ਇਹ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ ਇੰਸ਼ੁਰ ਦੀ ਨੈਸ਼ਨਲ ਪਾਲਿਸੀ ਹੈ ਤੇ ਅਸੀਂ ਇੰਡੀਆ ਦੇ ਨਾਲ ਵਫادار ਹੈ ਅਸੀਂ ਇੰਡੀਆ ਦੀ ਨੈਸ਼ਨਲ ਪਾਲਿਸੀ ਦੇ ਖਿਲਾਫ ਨਹੀਂ ਬੋਲ ਸਕਦੇ ਬੋਲ ਸਕਦੇ ਉਤਪਾਦ ਮੈਂ ਪਾਰਲੀਮੈਂਟ ਦੀ ਗੈਲਰੀ ਦੇ ਵਿੱਚ ਸੀਗਾ ਸਤ ਸੰਬੀਰ ਸਿੰਘ ਮਿਲੇ ਉਹਨਾਂ ਨੂੰ ਮੈਂ ਦੱਸਿਆ ਉਹਨਾਂ ਦੇ ਸਰਦਾਰ ਜੀ ਸਾਹਿਬ ਬੀਬੀ ਹਰਸਿਮਰਤ ਕੌਰ ਬਨਾਲ ਸੀਗੇ ਕਿ ਅਪਟੈਂਟ ਮੈਂਬਰ ਹੈ ਪਾਰਲੀਮੈਂਟ ਚੱਲ ਰਹੀ ਹੈ ਤੇ ਆਪਾਂ ਮੇਰਾ ਮਤਲਬ ਇਹ ইস্যੂ ਚੱਕੀਏ ਤਾਂ ਸਹੀ ਸਿਰਫ ਮੈਂ ਹੀ ਚੱਕੀ ਜਾਨਾ ਉਹ ਕਹਿੰਦੇ ਅੱਛਾ ਉਹ ਕਹਿੰਦੇ ਕਿ ਅਸੀਂ ਆਪਣੀਆਂ ਸੀਟਾਂ ਤੇ ਜਾ ਕੇ ਬੈਠਦੇ ਆਂ ਤੇ 2 ਮਿੰਟ ਬਾਅਦ ਤੁਸੀਂ ਆਪਣੀ ਸੀਟ ਤੇ ਆ ਕੇ ਬਹਿ ਗਏ ਹੋ ਤੇ ਅਸੀਂ ਇਕੱਠੇ ਇਹ ਮਸਲੇ ਨੂੰ ਚੱਕਦੇ ਆਂ ਤੇ ਮੈਂ ਆਪਣੀ ਸੀਟ ਤੇ ਜਾ ਕੇ ਬੈਠ ਗਿਆ 2 ਮਿੰਟਾਂ ਤੋਂ ਬਾਅਦ ਪਰ ਜਦੋਂ ਮੈਂ ਬੈਠਿਆ ਮੈਂ ਦੇਖਿਆ ਸੁਖਬੀਰ ਸਿੰਘ ਜੀ ਤੇ ਬੀਬੀ ਹਰਸਿਮਰਤ ਕੋਰ ਸਪੀਕਰ ਦੇ ਵੱਲ ਜਾ ਰਹੇ ਆ ਤੇ ਉਹਦੇ ਦਫ਼ਤਰ ਦੇ ਵਿੱਚ ਘੁੱਸ ਗਏ ਨਾਲ ਮੇਰੇ ਬੈਠੇ ਸੀਗੇ ਫਤਿਹਗੜ ਸਾਹਿਬ ਦੇ ਐਮਪੀ ਸਾਹਿਬ ਸਰ ਅਮਰ ਸਿੰਘ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਨਵੀਂ ਪਾਰਲੀਮੈਂਟ ਹੈ ਮੈਨੂੰ ਕਿੰਨਾ ਚਿਰ ਹੋ ਗਿਆ ਮੈਂ ਪਾਰਲੀਮੈਂਟ ਨਹੀਂ ਆਇਆ ਤੇ ਸਪੀਕਰ ਦੇ ਕਮੇਟੀ ਤੋਂ ਬਾਹਰ ਜਾਣ ਦਾ ਵੀ ਰਸਤਾ ਸਰ ਅਮਰ ਸਿੰਘ ਕਹਿੰਦੇ ਹਾਂ ਬਾਹਰ ਜਾਣ ਦਾ ਤਾਂ ਰਸਤਾ ਹੁੰਦਾ ਹੀ ਹੈ ਸੋ ਕਹਿੰਦਾ ਮਤਲਬ ਇਹ ਹੈ ਕਿ ਸਰ ਅਸ ਕੁਬੀਰ ਸਿੰਘ ਤੇ ਬੀਬੀ ਹਰ ਸਿਮਰਤ कौर ਬਿਗੈਰ ਇਹ ਸਵਾਲ ਉਠਾਉਣ ਦੇ ਕਿ ਸਿੱਖਾਂ ਦੇ ਕਤਲ ਹੋਏ ਹੈ ਇਹ ਤਾਂ ਬਾਤ ਚੱਲੇਗੀ ਹੁਣ ਕਹਿਣ ਦਾ ਭਾਵੇਂ ਹੈ ਕਿ ਜਿੱਥੇ ਬੋਲਣਾ ਸੀਗਾ ਉੱਥੇ ਤਾਂ ਕਾਂਗਰਸ ਬੋਲੀ ਦੀਹਂਦੀ ਇਹ ਤਾਂ ਨੈਸ਼ਨਲ ਇਸ਼ੂ ਹੈ ਸਾਡੀ ਕੌਮ ਦਾ ਇਸ਼ੂ ਹੈ ਕੌਮ ਦੀ ਪਾਲਿਸੀ ਹੈ ਕਿ ਅਸੀਂ ਅਜੇ ਹਕੇ ਸਿੱਖ ਜਿਹੜੇ ਜਾਤੀ ਦੀ ਗੱਲ ਕਰਦੇ ਉਹਨਾਂ ਨੂੰ ਮਰਵਾ ਦੇਣਾ ਤਾਂ ਫੇਰ ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਸਿੱਖ ਫੇਰ ਪਰਲੇ ਹੀ ਦੇਗੇ ਕਿ ਜੇ ਇੱਕ ਨੈਸ਼ਨਲ ਪਾਲਿਸੀ ਬਣਦੀ ਹੈ ਸਿੱਖਾਂ ਨੂੰ ਮਾਰਨ ਦੀ ਤੇ ਫਿਰ ਤਾਂ ਅਸੀਂ ਕੱਲੇ ਹੀ ਐ ਸੋ ਇਸ ਤਰ੍ਹਾਂ ਦੀ ਚੀਜ਼ ਬੀਤੀ ਤੇ ਅੱਜ ਜੋ ਸਰਦਾਰ ਬਲਕਾਰ ਸਿੰਘ ਨੇ ਕਾਂਗਰਸ ਨੂੰ ਅਮਦਾਨ ਦੇ ਦੀ ਗੱਲ ਕੀਤੀ ਹੈ ਮੇਰਾ ਦਿਲ ਵੀ ਇਕੱਠਾ ਹੋ ਗਿਆ ਮੇਰਾ ਮਨ ਵੀ ਜਿਹੜੇ ਕੰਢੀ ਜਾਂਦਾ ਹੈ ਤੇ ਮੈਂ ਆਪਣੇ ਆਪ ਨੂੰ ਸਮਝਾ ਨਹੀਂ ਸਕਦਾ ਕਿ ਐਡੇ ਤਖੜੇ ਸਿੱਖ ਜਿਨ੍ਹਾਂ ਨੇ ਆਪ ਜ਼ੁਲਮ ਦਾ ਸਾਹਮਣਾ ਕੀਤਾ ਹੋਵੇ ਤੇ ਆਪਣੇ ਕਾਤਲਾਂ ਦੀ ਤਾਰੀਫ਼ ਕਰਨ ਤਾਰੀਫ਼ ਕਰਕੇ ਉਹਨਾਂ ਨੂੰ ਵੋਟਾਂ ਪਾਉਣ ਤੇ ਇਹ ਜੇ ਅਮੀਦਵਾਰਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣ ਜਿੱਥੇ ਸਾਡੀ ਤਕਦੀਰ ਦਾ ਫੈਸਲਾ ਹੋਣਾ ਹੈ ਸੋ ਮੇਰਾ ਮਨ ਅੱਜ ਕਾਫੀ ਖਰਾਬ ਹੋਇਆ ਹੋਇਆ ਥੋੜਾ ਬੰਦ ਰਿਹਾ ਹੋਇਆ ਮੈਨੂੰ ਸੋਚਣਾ ਚਾਹੀਦਾ ਸੀ ਕਿ ਮੈਂ ਇਹ ਜੋ ਪ੍ਰੈਸ ਦੇ ਅੱਗੇ ਬੋਲਾਂ ਕਿ ਨਾ ਬੋਲਿਆ ਪਰ ਜਿਹੜੀ ਮੇਰੀ ਜ਼ਮੀਰ ਹੈ ਉਹਨੇ ਕਿਹਾ ਕਿ ਤੈਨੂੰ ਬੋਲਣਾ ਪਊਗਾ ਜੇ ਤੂੰ ਪਾਰਲੀਮੈਂਟ ਦੇ ਵਿੱਚ ਬੋਲੇਂ ਤੇ ਅਕਸਰ ਬਲਕੌਰ ਸਿੰਘ ਮੋਸੇਵਾਲ ਸਾਹਿਬ ਦੇ ਪਿਤਾ ਕਾਂਗਰਸ ਦੀ ਅਮਦਾਦ ਕਰਦੇ ਐ ਜਿਸ ਨੇ ਸਾਡੀ ਨਸਲਖੋਸ਼ੀ ਕੀਤੀ ਹੈ ਜਿਸ ਨੇ ਸਾਡੀ ਵੈਂਡੋਨਿਜ਼ਮ ਕੀਤੀ ਹੈ ਜਿਸ ਨੇ ਸਾਡੀ ਮੈਮਰਸਾਈਡ ਕੀਤੀ ਹੈ ਜਿਸ ਨੇ ਸਾਡੀ ਰਿਲੀਜੀਅਸ ਸਾਈਡ ਕੀਤੀ ਹੈ ਉਸ ਦੇ ਹੱਕ ਦੇ ਵਿੱਚ ਬੋਲਣਾ ਮੈਂ ਸਮਝਦਾ ਹਾਂ ਕਿ ਮੇਰੀ ਕੌਮ ਸਿੱਖ ਨੂੰ ਅੱਜ ਸ਼ਰਮ ਦਾ ਦੇਣ ਸਿਰਾਂ ਪਹਿਰੇ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਹੋਰ ਅੱਗੇ ਨਹੀਂ ਆਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ